ਮਾਤਾ ਜੀ, rajvir jawanda ਇਸੇ ਪਿੰਡ ਦੇ ਸੀਗੇ ਤੁਹਾਡੇ?
ਮਾਤਾ ਜੀ, rajvir jawanda ਕਿਹੜੇ ਪਿੰਡ ਦਾ ਸੀ?
ਹਾਂਜੀ, ਇਸੇ ਪਿੰਡ ਦੇ ਸੀ ਜੀ। ਇਹ ਪੋਨਾ ਪਿੰਡ ਦਾ ਸੀ।
ਅੱਛਾ, ਕਿਸ ਤਰ੍ਹਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਤੁਹਾਡਾ
ਬਹੁਤ ਵਧੀਆ ਸੁਭਾਅ ਸੀ, ਬਹੁਤ ਵਧੀਆ।
ਕਿਸ ਤਰ੍ਹਾਂ ਮਿਲਦਾ ਸੀ ਤੁਹਾਨੂੰ ਆ ਕੇ?
ਮਿਲਦਾ ਸੀ, ਹੱਸ ਖੇਡ ਕੇ ਮਿਲਦਾ ਸੀ ਜੀ। ਹਾਂਜੀ, ਬਹੁਤ ਜ਼ਿਆਦਾ ਠੀਕ ਸੀ ਬੱਚਾ।
ਸਾਰੇ ਸਾਰੇ ਇੱਕ ਨੂੰ
ਹਾਂ।
ਹਾਂ, ਹਾਂਜੀ, ਮਿਲਦਾ ਸੀ ਜੀ।
ਜੱਫੀ ਪਾ ਕੇ ਮਾਤਾ ਹੁਣਾਂ ਨੂੰ ਮਿਲਦਾ।
ਅੱਛਾ।
ਹਾਂਜੀ।
ਅੱਛਾ, ਹੋਰ ਕੀ, ਕਿੱਦਾਂ ਸੁਭਾਅ ਸੀਗਾ, ਕਿਸ ਤਰ੍ਹਾਂ?
ਸੁਭਾਅ ਤਾਂ ਜੀ ਬਹੁਤ ਵਧੀਆ, ਗਰਮੀ 'ਚ ਤਾਂ ਕਦੇ ਆਉਂਦੇ ਨਹੀਂ ਸੀ।
ਬਹੁਤ ਚੰਗਾ ਸੀ ਸੁਭਾਅ।
ਅੱਛਾ।
ਅੱਜ ਜਦੋਂ ਪਤਾ ਲੱਗਿਆ ਪਿੰਡ ਦੇ ਵਿੱਚ ਸੋਗ ਦੀ ਲਹਿਰ ਬਣ ਗਈ,
ਹਾਂ
ਹਾਂਜੀ, ਸੌ ਦੀ ਲਹਿਰ ਬਣ
ਕੀ ਲੱਗਦਾ
ਜੀ, ਸੋ
ਗਈ ਜੀ, ਬਹੁਤ ਜ਼ਿਆਦਾ ਜੀ।
ਪਿੰਡ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਦੀ ਸਿਹਤ ਦੀ ਕਾਮਨਾ ਕੀਤੀ ਜਾ ਰਹੀ ਸੀ?
ਹਾਂਜੀ, ਪਿੰਡ ਤਾਂ ਜੀ ਉਦੋਂ ਦਾ ਹੀ ਬਹੁਤ ਜ਼ਿਆਦਾ ਗਮੀ ਚ ਸੀ ਜਿੱਦੇ ਦਾ ਵੈਂਟੀਲੇਟਰ ਤੇ ਪਿਆ ਸੀ। ਹਾਂਜੀ, ਅੱਜ ਵੀ ਬੋਲਦਾ, ਅੱਜ ਵੀ ਹੂੰ ਕਹਿੰਦਾ, ਅੱਜ ਵੀ ਹੱਸਦਾ ਜਾਂ ਅੱਜ ਵੀ ਕੋਈ ਗੱਲ ਕਰਦਾ।
ਗੁਰਦੁਆਰੇ ਅਖੰਡ ਪਾਠ ਕਰਾਇਆ ਗਿਆ ਸੀ ਅੱਜ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜਿੱਤੇ ਉਹਦਾ ਗੀਤ ਹੀ ਨਹੀਂ ਉਹਦੇ।
ਅੱਛਾ, ਚੇਤੇ ਆਉਂਦੇ ਉਹ ਪਲ ਜਿਹੜੇ ਕਿ ਤੁਹਾਨੂੰ?
ਮੈਂ ਤਾਂ ਉਹੀ ਵੀਡੀਓ ਲਾ ਕੇ ਦੇਣੀ ਆ ਇਹਦੇ, ਬਸ ਗੀਤ ਇਹਦੀਆਂ ਸੁਣਦੀਆਂ ਗੱਲਾਂ ਬਸ
ਭੁੱਲਦੇ ਨਹੀਂ।
ਹੂੰ। ਅੱਛਾ, ਕਿਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਸੀਗੀਆਂ, ਕਿਸ ਤਰ੍ਹਾਂ?
ਹਰ ਵਕਤ। ਬਹੁਤ ਜ਼ਿਆਦਾ ਵਧੀਆ ਸੋਹਣੀਆਂ ਗੱਲਾਂ ਕਰਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹਾਂ।
ਬੱਚਾ ਹੁੰਦਾ ਇਹ ਪੱਠੇ ਵੀ ਲੈ ਕੇ ਆਉਂਦਾ ਸੀ ਆਪਦਾ ਹੀ ਵੱਢ ਕੇ ਖੇਤੋਂ ਤੇ ਜਾਣੀ।
ਅੱਛਾ, ਬੱਚਿਆਂ ਦੇ ਨਾਲ ਕਿਸ ਤਰ੍ਹਾਂ ਖੇਡਦਾ ਸੀ ਜਾਂ ਛੋਟੇ ਛੋਟੇ ਬੱਚੇ?
ਹਾਂਜੀ, ਬੱਚਿਆਂ ਨਾਲ ਠੀਕ ਰਿਹਾ ਜੀ, ਸਾਰਿਆਂ ਨਾਲ ਕਿਸੇ ਲੜਾਈ ਝਗੜਾ ਨਹੀਂ ਸੀ ਕਰਦਾ, ਬਹੁਤ ਵਧੀਆ ਸੀ ਬੱਚਾ। ਹਾਂਜੀ।
ਕਿਹਾ ਜਾ ਰਿਹਾ ਪਿੱਛੇ ਫਾਦਰ ਸਾਹਿਬ ਦੀ ਡੈਥ ਹੋਈ ਤਾਂ ਹੁਣ ਇਹਨਾਂ ਦੀ।
ਹਾਂਜੀ ਹਾਂਜੀ, ਉਦੋਂ ਹੋਈ ਹੈ ਜੀ। ਹਾਂਜੀ, ਫਾਦਰ।
ਅੱਛਾ, ਇੱਕ ਹੀ ਘਰ ਦੇ ਵਿੱਚ ਦੋ ਲਗਾਤਾਰ ਚਲੇ ਗਏ।
ਹਾਂਜੀ ਹਾਂਜੀ, ਕੀ ਕਰੀਏ ਫਿਰ, ਹਾਂਜੀ, ਬਹੁਤ ਔਖਾ।
ਕਹਿੰਦੇ ਬੱਚੇ ਵੀ ਛੋਟੇ ਆ।
ਛੋਟੇ ਹੀ ਨੇ, ਛੋਟੇ।
ਬੱਚੇ 4-5 ਸਾਲ ਦਾ ਬੇਟਾ ਹੋਊਗਾ, 10 ਕੁ ਸਾਲ ਦੀ ਬੇਟੀ ਹੋਊ, 10 12 5.5 ਸਾਲ ਦਾ ਬੱਚਾ ਵਾ ਜੀ।
ਸਾਡੇ ਕੁ ਦੇ 5 ਸਾਲ ਦਾ ਬੱਚਾ।
ਹਾਂਜੀ।
ਕੀ ਲੱਗਦਾ ਪਰਿਵਾਰ ਨੂੰ ਜਿੱਥੇ ਘਾਟਾ ਉੱਥੇ ਹੀ ਪੂਰੇ।
ਬਹੁਤ
ਇਹ ਘਾਟਾ ਪੂਰਾ ਹੀ ਨਹੀਂ ਹੋਣਾ ਜੀ। ਹਾਂਜੀ, ਇਹ ਘਾਟਾ ਪੂਰਾ ਨਹੀਂ ਹੋਣਾ, ਮਾਵਾਂ ਨੂੰ ਪੁੱਤ ਨਹੀਂ ਮਿਲਣੇ।
ਪਰਿਵਾਰ ਨੂੰ ਤਾਂ ਪਰਿਵਾਰ,
ਮੈਂ ਜੀ ਪਰਿਵਾਰ ਨੂੰ ਜਿਹੜਾ ਸਾਰੇ ਪਿੰਡ ਨੂੰ ਪੈ ਗਿਆ, ਸਾਰੇ ਪਿੰਡ ਨੂੰ। ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਨੂੰ।
ਹਾਂ, ਸਾਰੇ ਪੰਜਾਬ ਨੂੰ ਤਾਂ ਘਾਟਾ ਪਿਆ ਵਾ।
ਹਾਂਜੀ, ਸਾਰੇ ਪੰਜਾਬ ਨੂੰ ਘਾਟਾ ਪਿਆ ਜੀ। ਹਾਂਜੀ।
ਮਾਤਾ ਜੀ, ਤੁਸੀਂ ਵੀ ਇੱਕ ਮਾਂ ਹੋ, ਤੁਸੀਂ ਆਪਦੇ ਉਹ ਮਾਂ ਹੋਣ ਦੇ ਨਾਂ ਤੇ ਦੱਸੋ ਕਿੰਨਾ ਕੁ ਦੁੱਖ ਹੋ ਸਕਦਾ?
ਬਹੁਤ ਜ਼ਿਆਦਾ ਹੈ ਜੀ, ਮੇਰੇ ਤਾਂ ਹੁਣ ਆਪਦੇ ਘਰੇ ਵਕਤ ਪਿਆ ਹੋਇਆ ਇਸ ਕਰਕੇ ਮੈਨੂੰ ਤਾਂ ਬਹੁਤ ਜ਼ਿਆਦਾ ਸੀ। ਲੋਕਾਂ ਨੇ ਤਾਂ ਮੰਨਣਾ ਹੀ ਮੰਨਣਾ, ਸਾਨੂੰ ਤਾਂ ਬਹੁਤ ਸਦਕਾ ਇਹਦਾ ਹੋਇਆ ਜੀ। ਹਾਂਜੀ, ਬਹੁਤ ਜ਼ਿਆਦਾ।
ਤੁਸੀਂ ਦੱਸਣ ਦੇ ਸੀ ਤੁਹਾਡਾ ਵੀ ਬੇਟਾ ਜਿਹੜਾ rajvir jawanda ਦਾ ਦੋਸਤ ਵੀ ਹੈ,
ਹਾਂਜੀ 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 ਹਾਂਜੀ, ਪਹਿਲਾਂ ਇਕੱਠੇ ਪੜ੍ਹਦੇ ਸੀ ਜੀ, ਪੜ੍ਹਦੇ ਸੀ ਇਕੱਠੇ ਜੀ।
ਪੜ੍ਹਦੇ ਸੀ ਇਕੱਠੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਸਾਨੂੰ ਉਦੋਂ ਦਾ ਕੋਈ ਚੰਗਾ ਹੀ ਨਹੀਂ ਲੱਗਦਾ ਜਿੱਦੇ ਦਾ ਐਕਸੀਡੈਂਟ ਸੁਣਿਆ।
ਤੁਹਾਡੀਆਂ ਤਾਂ ਭੁੱਬਾਂ ਨਿਕਲ ਗਈਆਂ ਹੋਣੀਆਂ ਅੱਜ ਵੇਖ।
ਹਾਂਜੀ, ਬੋਲ ਹੀ ਨਹੀਂ ਨਿਕਲਿਆ।
ਅੱਜ ਜਦ ਪਤਾ ਲੱਗਿਆ ਕਿ ਨਹੀਂ ਰਿਹਾ, ਅੱਜ ਆਖਰਕਾਰ ਨਹੀਂ,
ਅੱਜ ਤਾਂ ਜੀ ਅਸੀਂ ਗੁਰਦੁਆਰੇ ਜਦੋਂ ਪਾਠ ਅਖੰਡ ਪਾਠ ਪ੍ਰਕਾਸ਼ ਕਰਾਏ ਸੀ, ਉੱਥੇ ਭੋਗ ਪੈਣ ਲੱਗੇ, ਜਦ ਸਰਪੰਚ ਸਾਹਿਬ ਵੀ ਰੋਣ ਲੱਗੇ ਸਾਡੇ ਪਿੰਡ ਦੇ ਬਾਹਰ ਆ ਕੇ, ਉੱਥੇ ਨਾ ਨਿਕਲ।
ਸਾਹ ਹੀ ਬੰਦ ਹੋ ਗਿਆ ਜੀ ਸਾਡੇ, ਸਾਹ ਬੰਦ ਹੋ ਗਏ ਗੁਰਦੁਆਰੇ। ਉੱਥੇ ਹੀ ਤਾਹਾਂ ਨਿਕਲ ਗਿਆ ਸਾਰੇ, ਪਰ ਸਾਰੇ ਆ ਗਏ।
ਹਾਂਜੀ, ਸਾਰੇ ਬੈਠੇ ਸੀ।
ਤੁਹਾਡੀਆਂ ਤਾਂ ਹੱਥਾਂ ਬਾਹਾਂ 'ਚ ਪਲਿਆ, ਵੱਡਾ ਹੋਇਆ ਤੁਹਾਡੇ ਸਾਹਮਣੇ, ਅੱਖਾਂ ਅੱਗੇ ਆ ਗਿਆ ਹੋਣਾ ਸਾਰਾ ਕੁਝ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਜੀ। ਬਹੁਤ ਜ਼ਿਆਦਾ ਤਣੀ ਦੁੱਖ ਹੋਇਆ ਇਹ ਬੇਟੇ ਦਾ, ਬਹੁਤ ਜ਼ਿਆਦਾ। ਮਾਂ ਨੂੰ ਤਾਂ ਹੋਣਾ, ਸਾਰੇ ਪਿੰਡ ਨੂੰ, ਪੰਜਾਬ ਨੂੰ ਹੋਇਆ।
ਤੁਹਾਡਾ ਬੇਟਾ ਵੀ ਕਹਿੰਦੇ ਤੁਸੀਂ ਦੱਸਦੇ ਸੀ ਘਰੇ ਬੈਠਾ ਉਹ, ਉਹਨੂੰ ਵੀ ਪਤਾ ਲੱਗ ਗਿਆ ਉਹਦਾ ਮਿੱਤਰ ਚਲਾ ਗਿਆ,
ਹਾਂਜੀ, ਸਾਲ ਹੋ ਗਿਆ ਜੀ ਬੈਠਾ ਮੰਜੇ। ਉਹਨੂੰ ਪਤਾ ਲੱਗ ਗਿਆ ਸੀ। ਮੈਂ ਕਿਹਾ ਵੀ ਅੱਜ ਤੂੰ ਦੇਖਣਾ ਰਾਜਵੀਰ, ਕਹਿੰਦਾ ਮੰਮੀ ਮੈਂ ਤੁਰ ਕੇ ਕਿਵੇਂ ਜਾਊਂ, ਜਾ ਨਹੀਂ ਸਕਦਾ, ਤੁਰਦਾ ਨਹੀਂ, ਸਕੰਜੇ ਨਾਲ ਮਾੜਾ ਮਾੜਾ ਤੁਰਦਾ ਜੀ।
ਸ਼ਿਕੰਜੇ ਨਾਲ ਤੁਰਦਾ ਵਾ।
ਹਾਂਜੀ, ਕਰਦਾ ਹੀ ਹੈ, ਚਿੱਤ ਤਾਂ ਕਰਦਾ ਜੋ ਉਦੋਂ ਦੀਆਂ ਹੀ ਖਬਰਾਂ ਹੀ ਸੁਣੀ ਜਾਂਦੇ ਆ ਬਸ ਇਹਦੀਆਂ ਹੀ।
ਉਹਦਾ ਚਿੱਤ ਤਾਂ ਕਰਦਾ ਹੋਣਾ ਵੇਖਣ।
ਜਦੋਂ ਦੇਖਦੇ ਆ ਮਾੜਾ ਬਸ ਇਹਦੀ ਰਾਜਵੀਰ ਦੀ ਖਬਰ, ਰਾਜਵੀਰ ਦੀ ਖਬਰ, ਰਾਜਵੀਰ ਦੀ ਖਬਰ। ਹਾਂਜੀ, ਉਦੋਂ ਹੀ ਕਰਨਾ
ਉਹ ਮਾੜੀ ਆਉਂਦੀ ਆ, ਉਦੋਂ ਦਿਲ ਟੁੱਟ ਜਾਂਦਾ ਸੀਗਾ ਜੀ।
ਬਿਲਕੁਲ ਬਾਬਾ ਜੀ, ਬਹੁਤ ਬਹੁਤ ਮੰਦਭਾਗੀ ਗੱਲ ਇਹਨੂੰ ਕਹਿ ਸਕਦੇ ਕਿ ਨਹੀਂ?
ਮੰਦਭਾਗੀ ਇਹ ਤੋਂ ਵੱਡੀ ਕਿਹੜੀ ਹੋਊਗੀ ਜੀ, ਜਿਹੜੀ ਦੁਨੀਆ ਤੇ ਬੱਚੇ ਨੇ ਚਲੇ ਜਾਣਾ। ਸਾਡਾ ਆਪ ਦਾ ਜੰਮਿਆ ਹੋਇਆ ਬੱਚਾ, ਆਪਦੇ ਹੱਥਾਂ ਵਿੱਚ ਪਾਲਿਆ ਹੋਇਆ। ਤੇ ਚੇਤਾ ਕੀ ਬਹੁਤ ਫਿਰਦਾ ਕੀ, ਬਹੁਤ ਪਿਆਰਾ ਬੱਚਾ ਸੀ, ਹਰੇਕ ਨਾਲ ਮਿਲਾਪ ਸੀ ਉਹਦਾ।
ਤੁਹਾਨੂੰ ਤਾਂ ਚੇਤਾ ਆਉਂਦਾ ਹੋਣਾ ਕਿ ਹੁਣ ਉਰੇ ਇਸੇ ਪਿੰਡ 'ਚ ਫਿਰਦਾ ਸੀਗਾ।
ਕਿਸੇ ਨਾਲ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ ਕਰਨੀ। ਜੇ ਨਹੀਂ ਵੀ ਕਿਸੇ ਨੇ ਬੁਲਾਇਆ ਤਾਂ ਵੀ ਉਹਨੂੰ ਬੁਲਾਉਣਾ, ਉਹਨੂੰ ਕਹਿਣਾ ਅੰਕਲ ਜੀ ਸਤਿ ਸ੍ਰੀ ਅਕਾਲ, ਉਹਨੇ ਆਪ ਖੁਦ ਬੁਲਾ ਕੇ ਲੰਘਦਾ ਸੀਗਾ ਜੀ। ਐਸਾ ਬੱਚਾ ਸੀ, ਪਿਆਰਾ ਪਿਆਰਾ ਬੱਚਾ ਬਹੁਤ ਸੀ। ਹੁਣ ਕੋਈ ਗੱਲਾਂ ਸੁਣ ਕੇ ਹੁਣ ਮੂੰਹੋਂ ਆਵਾਜ਼ ਨਹੀਂ ਨਿਕਲਦੀ, ਅੱਖਾਂ ਦੇ ਵਿੱਚ ਪਾਣੀ ਆਉਂਦਾ, ਕੀ ਕਰੀਏ।
ਪਰ ਅੱਜ ਹੁਣ ਮੁੜ ਕੇ ਨਹੀਂ ਕਿਸੇ ਨੇ ਕਿਹਾ ਕਰਨਾ ਸਤਿ ਸ੍ਰੀ ਅਕਾਲ ਅੰਕਲ ਜੀ।
ਨਾ ਜੀ, ਨਾ ਜੀ, ਮੁੜ ਕੇ ਕੀ ਰੱਖਣਾ ਸਾਨੂੰ। ਅਸੀਂ ਤਾਂ ਹੁਣ ਸਾਨੂੰ ਤਾਂ ਇੰਨਾ ਦੁੱਖ ਹੈ, ਪੁੱਛੋ ਨਾ, ਇੰਨਾ ਦੁੱਖ। ਕੀ ਕੀਤਾ ਜਾਵੇ ਜੀ, ਹੁਣ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ, ਕੀ ਕਰੀਏ। ਹਾਂ ਜੀ ਆਪਣਾ।
ਨਹੀਂ, ਅੱਜ ਹੁਣ ਹੋ ਸਕਦਾ ਕਿ ਅੱਜ ਲੈ ਆਉਣ ਉਹਨੂੰ ਔਰ ਤੁਹਾਡੇ ਸਾਹਮਣੇ ਉਹੀ ਬੱਚਾ ਤੁਹਾਡਾ ਜਿਹੜਾ ਤੁਹਾਡੇ ਨਾਲ ਹੱਸਦਾ ਖੇਡਦਾ, ਅੱਜ ਉਹ ਅੰਤਿਮ ਵਾਰ ਤੁਸੀਂ ਉਹਨੂੰ ਦੇਖੋਗੇ।
ਹਾਂਜੀ।
ਮੈਨੂੰ ਮਾਫ ਕਰਿਓ, ਮੈਂ ਇੱਦਾਂ ਦੀਆਂ ਗੱਲਾਂ ਤੁਹਾਨੂੰ ਪੁੱਛਦਾ ਫਿਰ
ਨਹੀਂ ਠੀਕ ਹੈ, ਕੋਈ ਗੱਲ ਨਹੀਂ ਜੀ, ਮਾਫ ਤਾਂ ਫਿਰ ਹੁਣ ਦੇਖੋ ਮਹਾਰਾਜ ਦੇ ਬਸ, ਆਪਣੇ ਦਾ ਕੋਈ ਵੱਸ ਨਹੀਂ ਹੈ। ਹੁਣ ਕੀ ਕੀਤਾ ਜਾਵੇ, ਹੁਣ ਨਾਲ ਬੰਦੇ ਤੇ ਮਰ ਨਹੀਂ ਹੁੰਦਾ ਬੰਦੇ ਤੋਂ, ਹੁਣ ਇੱਕ ਮਰਨ ਦੀ ਕਸਰ ਕੋਈ ਨਹੀਂ।
ਯਾਦਾਂ ਰਹਿ ਜਾਂਦੀਆਂ।
ਹਾਂ ਜੀ, ਯਾਦਾਂ ਰਹਿ ਜਾਂਦੀਆਂ ਜੀ ਇੱਕ ਬਸ ਵੀ ਆਹ ਗੱਲਾਂ ਐ ਸੀਗੀਆਂ। ਇੰਨਾ ਪਿਆਰਾ ਬੱਚਾ ਸੀ, ਬਸ ਪੁੱਛੋ ਨਾ ਹੁਣ ਕਿੰਨੀ ਕੁ ਸਿਫਤ ਕਰੀਏ ਉਹਦੀ ਅਸੀਂ।
ਬਿਲਕੁਲ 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 ਬਿਲਕੁਲ।
ਹਾਂਜੀ।
ਪਿੰਡ ਦੇ ਜੀ ਕਹਿੰਦੇ ਕਿੰਨੀ ਕੁ ਸਿਫਤ ਕਰੀਏ, ਸਿਫਤਾਂ ਜਿੰਨੀਆਂ ਕਰਦੇ ਉਨੀਆਂ ਘੱਟ ਨੇ। rajvir jawanda ਨੂੰ ਚੇਤੇ ਕਰਕੇ ਅੱਖਾਂ ਭਰ ਆਉਂਦੇ ਨੇ। ਖੈਰ, ਭਰਨੀਆਂ ਜ਼ਰੂਰੀ ਵੀ ਨੇ। ਅੱਜ rajvir jawanda ਦੇ ਜੱਦੀ ਪਿੰਡ 'ਚ ਮੌਜੂਦ ਆ, ਪਿੰਡ ਪੋਨਾ, ਔਰ ਇਸੇ ਪਿੰਡ ਦੇ ਵਿੱਚ ਮੇਰੇ ਸੱਜੇ ਪਾਸੇ rajvir jawanda ਦਾ ਘਰ ਹੈ, ਜਿਹੜਾ ਇੱਕ ਸਮੇਂ ਉੱਤੇ ਉਸ ਦੇ ਸ਼ਗਨਾਂ ਲਈ, ਉਸ ਦੇ ਵਿਆਹ ਵਾਸਤੇ ਸੱਜਿਆ ਸੀ ਤੇ ਉਦੋਂ ਵੀ ਸਾਰੀ ਦੁਨੀਆ ਨੇ ਬੜੀ ਖੁਸ਼ੀ ਮਨਾਈ, ਉਹਦੇ ਪਰਿਵਾਰਕ ਜੀਆਂ ਨੇ ਬੜੀ ਖੁਸ਼ੀ ਮਨਾਈ। ਇਸੇ ਪਿੰਡ ਦੇ ਵਿੱਚ ਆਪਦੀ ਨੂੰਹ ਲੈ ਕੇ ਆਉਂਦੀ, ਇੱਥੇ ਹੀ ਪਰਿਵਾਰ ਸ਼ੁਰੂ ਕੀਤਾ, ਇੱਥੋਂ ਹੀ ਉੱਠਿਆ, ਇੱਥੋਂ ਹੀ ਜੰਮਿਆ ਪਲਿਆ, ਇੱਥੋਂ ਹੀ ਸਭ ਕੁਝ ਕੀਤਾ ਤੇ ਇੱਥੇ ਹੀ ਹੁਣ ਮਿੱਟੀ 'ਚ ਲੀਨ ਹੋਣ ਵਾਸਤੇ ਆਉਂਦਾ ਪਿਆ rajvir jawanda. ਅੰਤਲੀ ਵਾਰ ਉਰੇ ਹੀ ਇਸ ਪਿੰਡ ਦੇ ਵਿੱਚ ਆਪਣੇ ਆਪਣੇ ਜੱਦੀ ਪਿੰਡ ਦੇ ਵਿੱਚ ਦਰਸ਼ਨ ਦੇਵੇਗਾ।